ਤੁਸੀਂ ਗੁਰਬਾਣੀ ਦੀ ਸਟੱਡੀ ਕਰਨੀ ਸ਼ੁਰੂ ਕਰ ਦਿਓ, ਗੁਰਬਾਣੀ ਪੜ੍ਹਨੀ ਵਿਚਾਰਨੀ ਸ਼ੁਰੂ ਕਰ ਦਿਓ। ਤੁਸੀਂ ਤਜਰਬਾ ਕਰਕੇ ਵੇਖੋ, ਜੇ ਤੁਸੀਂ ਕਿਸੇ ਰਿਸ਼ਤੇਦਾਰ ਦੇ ਘਰ ਜਾ ਕੇ ਬਹੋਗੇ ਨਾ, ਅਗਲਾ ਦੁਨਿਆਵੀ ਗੱਲ ਕਰੂ, ਤੁਹਾਡੇ ਅੰਦਰੋਂ ਬਦੋ ਬਦੀ ਬਾਣੀ ਦੀ ਵਿਚਾਰ ਫੁੱਟਣੀ ਹੈ। ਜਿਹੜੇ ਬੰਦੇ ਅਖਬਾਰ ਪੜ੍ਹਦੇ ਆ ਨਾ, ਨਿਊਜ਼ ਪੇਪਰ ਪੜ੍ਹਦੇ ਆ, ਕਦੀ ਵੇਖਿਓ ਤੁਸੀਂ ਅਗਲਾ ਨਾਮ ਹੀ ਸੁਣਨਾ ਚਾਹਵੇ, ਇੱਕ ਦੋ ਖਬਰਾਂ ਅਗਲੇ ਨੂੰ ਸੁਣਾਈ ਦਿੰਦੇ ਧੱਕੇ ਨਾਲ। ਜਿਹਨੇ ਅਖਬਾਰ ਪੜ੍ਹੀ ਹੁੰਦੀ ਹੈ ਨਾ, ਅਗਲਾ ਭਾਵੇਂ ਨਾ ਵੀ ਧਿਆਨ ਦੇਵੇ ਨਾ, ਇੱਕ ਦੋ ਖਬਰਾਂ ਅਗਲੇ ਨੇ, ਅਗਲਾ ਕਹਿੰਦਾ ਮੈਂ ਮਿਹਨਤ ਲਾ ਕੇ ਅਖਬਾਰ ਪੜ੍ਹੀ ਆ, ਦੋ ਚਾਰ ਖਬਰਾਂ ਤੇ ਮੇਰੇ ਕੋਲੋਂ ਸੁਣੋ ਨਾ। ਜਿਹੜਾ ਬੰਦਾ ਪੋਲੀਟੀਕਲ ਸਿਸਟਮ ਦੇ ਵਿੱਚ ਰਹਿੰਦਾ ਨਾ, ਲੀਡਰਾਂ ਨਾਲ ਉੱਠਣਾ ਬਹਿਣਾ, ਅਗਲਾ ਨਾ ਵੀ ਸੁਣਨਾ ਚਾਹਵੇ ਨਾ, ਉਹ ਆਪਣੇ ਲੀਡਰ ਦੀ ਇੱਕ ਅੱਧੀ ਗੱਲ ਧੱਕੇ ਨਾਲ ਸੁਣਾ ਹੀ ਦਿੰਦਾ। ਤੇ ਜੇ ਤੁਸੀਂ ਗੁਰੂ ਦੀ ਸੰਗਤ ਕਰੋਗੇ, ਗੁਰੂ ਦੇ ਉਪਦੇਸ਼ ਨੂੰ ਮਾਣੋਗੇ, ਬਦੋ ਬਦੀ ਅਗਲੇ ਦੇ ਘਰ ਜਾ ਕੇ ਤੁਹਾਡੇ ਅੰਦਰੋਂ ਬਾਣੀ ਦੀ ਵਿਚਾਰ ਫੁੱਟੇਗੀ ਫੁੱਟੇਗੀ। ਪਰ ਜੇ ਸਾਡੇ ਆਪਣੇ ਅੰਦਰ ਕੁਝ ਹੋਵੇਗਾ ਤਾਂ ਕਰਕੇ ਵੇਖੋ ਗੁਰੂ ਦੀ ਸੰਗਤ। ਬਾਬਾ ਬੋਲਤੇ ਤੇ ਕਹਾਂ ਗਏ ਦਾ ਅਰਥ, ਪਰ ਇਹ ਰੱਬੀ ਮਿਲਾਪ ਦੇ ਸ਼ਬਦ ਨੇ ਕਿ ਹੇ ਬਾਬਾ, ਹੇ ਭਾਈ, ਉਹ ਜਿਹੜੇ ਮੇਰੇ ਅੰਦਰ ਬੁਲਾਰੇ ਬੋਲਦੇ ਸੀ ਪਤਾ ਨਹੀਂ ਕਿੱਥੇ ਚਲੇ ਗਏ, ਹੁਣ ਤੇ ਗੁਰੂ ਨੇ ਮੇਰੇ ਅੰਦਰ ਨਾਲ ਮੈਨੂੰ ਜੋੜ ਦਿੱਤਾ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀ। ਉਹ ਅੰਮ੍ਰਿਤ ਗੁਰੂ ਦੇ ਪਾਸ ਹੈ। ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੁੱਡ ਵੇਸ ਭੇਖ ਚਤੁਰਾਈ। ਪਾਤਸ਼ਾਹ ਕਹਿੰਦੇ ਦੁਬਿਧਾ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹੋ, ਮਨਾ ਇੱਕ ਥਾਂ ਤੇ ਟਿਕ ਜਾ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈਂ, ਘਰ ਅੰਮ੍ਰਿਤ ਘਟ ਮਾਹੀ ਜੀ। ਅੰਮ੍ਰਿਤ ਤੇਰੇ ਅੰਦਰ ਭਰਿਆ ਪਿਆ ਹੈ, ਤੈਨੂੰ ਬਾਹਰ ਜਾਣ ਦੀ ਲੋੜ ਨਹੀਂ, ਮਹਾਰਾਜ ਕਹਿੰਦੇ ਆ। ਇਸ ਕਰਕੇ ਐਸਾ ਕਰੋ ਵਿਚਾਰ ਗਿਆਨੀ, ਜਾਂ ਤੇ ਪਾਈਐ ਪਦ ਨਿਰਬਾਨੀ। ਵਿਚਾਰ ਕੀ ਕਰਨੀ ਹੈ ਕਿ ਮੈਂ ਜ਼ਹਿਰ ਵਾਲੇ ਖੂਹ ਤੋਂ ਜ਼ਹਿਰ ਨਹੀਂ ਪੀਣਾ, ਮੈਂ ਅੰਮ੍ਰਿਤ ਵਾਲੇ ਖੂਹ ਤੋਂ ਅੰਮ੍ਰਿਤ ਪੀਣਾ ਹੈ। ਹੁਣ ਅੰਮ੍ਰਿਤ ਕੀ ਹੈ? ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਅੰਮ੍ਰਿਤ ਨੀਰ ਗਿਆਨ ਮਨ ਮੱਜਨ, ਵਾਹਿਗੁਰੂ ਪਰਮੇਸ਼ਰ ਦਾ ਨਾਮ ਜਲ ਹੈ, ਅੰਮ੍ਰਿਤ ਨੀਰ। ਵਾਹਿਗੁਰੂ ਪਰਮੇਸ਼ਰ ਦਾ ਨਾਮ ਇੱਕ ਜਲ ਹੈ, ਗਿਆਨ ਮਨ ਮੱਜਨ, ਤੇ ਉਸ ਜਲ ਦੀ ਸੋਝੀ ਉਹਦੇ ਵਿੱਚ ਇਸ਼ਨਾਨ ਹੈ। ਗਿਆਨ ਮਨ ਮੱਜਨ ਅੱਠ ਸੱਠ ਤੀਰਥ ਸੰਗ ਗਏ, ਗੁਰ ਉਪਦੇਸ਼ ਜਵਾਹਰ ਮਾਣਕ, ਸੇਵੈ ਸਿੱਖ ਸੋ ਖੋਜ ਲਹੇ। ਗੁਰ ਸਮਾਨ ਤੀਰਥ ਨਹੀਂ ਕੋਏ, ਗੁਰੂ ਵਰਗਾ ਕੋਈ ਹੋਰ ਤੀਰਥ ਸਥਾਨ ਨਹੀਂ ਹੈ। ਸਰ ਸੰਤੋਖ ਤਾਸ ਗੁਰ ਹੋਏ, ਗੁਰ ਦਰਿਆਓ ਸਦਾ ਜਲ ਨਿਰਮਲ। ਗੁਰੂ ਜੀ ਇੱਕ ਐਸੇ ਦਰਿਆ ਨੇ ਜਿਹਦਾ ਜਲ ਸਦਾ ਹੀ ਨਿਰਮਲ ਹੈ, ਸਦਾ ਹੀ ਮੈਲ ਤੋਂ ਰਹਿਤ ਹੈ। ਨਹਾਈ ਜਾਓ, ਆਪਣੇ ਮਨ ਦੀ ਮੈਲ ਉਤਾਰੀ ਜਾਓ।
ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ। ਸਤਿਗੁਰ ਪਾਇਐ ਪੂਰਾ ਨਾਵਣ, ਪਸ਼ੂ ਪ੍ਰੇਤੋਂ ਦੇਵ ਕਰੈ। ਕਿੱਡੀ ਪਿਆਰੀ ਵਿਚਾਰ ਦਿੱਤੀ ਮਹਾਰਾਜ ਨੇ। ਕਹਿੰਦੇ ਨਾਮ ਅੰਮ੍ਰਿਤ ਤੇਰੇ ਅੰਦਰ ਹੈ, ਆਪਣੇ ਅੰਦਰੋਂ ਲੱਭ, ਤੈਨੂੰ ਬਾਹਰ ਭਟਕਣ ਦੀ ਲੋੜ ਨਹੀਂ। ਤੂੰ ਆਪਣੇ ਆਪ ਦੇ ਵਿੱਚੋਂ ਲੱਭਣ ਦੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਪਤਾ ਕੀ ਆਂਦੇ ਆ? ਜਿਨ ਵਡਿਆਈ ਤੇਰੇ ਨਾਮ ਕੀ। ਬੰਦਾ ਨਾ ਜਦੋਂ ਸਭ ਕੁਝ ਕਮਾ ਲੈਂਦਾ ਨਾ, ਪੈਸਾ, ਜ਼ਮੀਨ, ਜਾਇਦਾਦਾਂ ਸਭ ਕੁਝ, ਫਿਰ ਸ਼ੋਭਾ ਵੀ ਚਾਹੁੰਦਾ ਕਿ ਲੋਕ ਮੇਰੀ ਸ਼ੋਭਾ ਵੀ ਕਰਨ। ਇਹ ਇੱਕ ਇਨਸਾਨੀ ਭੁੱਖ ਹੈ ਕਿ ਮੇਰੇ ਕੋਲ ਸਭ ਕੁਝ ਹੈਗਾ, ਹੁਣ ਮੇਰੀ ਥੋੜ੍ਹੀ ਬਹੁਤਾ ਚਰਚਾ ਵੀ ਹੋਣੀ ਚਾਹੀਦੀ, ਲੋਕ ਕਹਿਣ ਵੀ ਇਹ ਬੰਦਾ ਬੜਾ ਚੰਗਾ ਹੈ, ਨੇਕ ਇਨਸਾਨ ਹੈ। ਤੂੰ ਸੱਚ ਦੇ ਰਾਹ ਤੇ ਤੁਰਦਾ ਰਹਿ, ਤੈਨੂੰ ਸ਼ੋਭਾ ਮੰਗਣ ਦੀ ਲੋੜ ਨਹੀਂ ਪੈਣੀ। ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜੇ ਪੈਸਾ ਪਦਾਰਥ ਦੇ ਕੇ ਕਿਸੇ ਕੋਲੋਂ ਆਪਣੀ ਉਸਤਤ ਕਰਾਏਗਾ ਨਾ, ਇਹ ਉਦੋਂ ਤੱਕ ਹੋਣੀ ਜਦੋਂ ਤੱਕ ਤੇਰੇ ਕੋਲ ਪੈਸੇ ਨੇ। ਪਰ ਜੇ ਗੁਣਾਂ ਨਾਲ ਸਮਾਜ ਵਿੱਚ ਸ਼ੋਭਾ ਹੋਏਗੀ ਨਾ, ਗੁਣ ਸਾਰੀ ਜ਼ਿੰਦਗੀ ਆਪਣੀ ਜ਼ਿੰਦਗੀ ਚੋਂ ਗਵਾਈ ਨਾ, ਸ਼ੋਭਾ ਤੇਰੇ ਦੁਨੀਆ ਤੇ ਜਾਣ ਤੋਂ ਬਾਅਦ ਵੀ ਹੋਏਗੀ। ਕਿੰਨੇ ਸੰਸਾਰ ਤੇ ਲੋਕ ਨੇ ਜਿਹੜੇ ਦੁਨੀਆ ਤੋਂ ਚਲੇ ਗਏ, ਅੱਜ ਵੀ ਆਪਾਂ ਉਹਨਾਂ ਦੀ ਚਰਚਾ ਕਰਦੇ ਹਾਂ। ਖੂਨ ਦਾ ਰਿਸ਼ਤਾ ਥੋੜ੍ਹਾ ਆਪਣਾ ਉਹਨਾਂ ਨਾਲ, ਉਹਨਾਂ ਨੇ ਚੰਗੇ ਕੰਮ ਕੀਤੇ। ਜਿਨ ਵਡਿਆਈ ਤੇਰੇ ਨਾਮ ਕੀ, ਜਿਨ੍ਹਾਂ ਨੂੰ ਵਡਿਆਈ ਹੈ, ਜਿਨ੍ਹਾਂ ਨੂੰ ਸੁਭਾਗਤਾ ਪ੍ਰਾਪਤ ਹੋਈ ਹੈ ਤੁਹਾਡੇ ਨਾਮ ਦੀ, ਤੇ ਰਤੇ ਮਨ ਮਾਹੇ, ਉਹ ਆਪਣੇ ਮਨ ਦੇ ਵਿੱਚ ਹੀ ਰਤੇ ਗਏ, ਰੰਗੇ ਗਏ, ਇੱਕਮਿਕ ਹੋ ਗਏ। ਨਾਨਕ ਅੰਮ੍ਰਿਤ ਏਕ ਹੈ। ਉਹਨਾਂ ਨੂੰ ਸਮਝ ਲੱਗ ਗਈ ਅੰਮ੍ਰਿਤ ਇੱਕੋ ਹੀ ਹੈ, ਦੂਜਾ ਅੰਮ੍ਰਿਤ ਨਾ ਹੈ, ਇੱਕੋ ਨਾਮ ਅੰਮ੍ਰਿਤ ਹੈ। ਚੇਤਾ ਰੱਖਿਓ, ਖੰਡੇ ਦੀ ਪੌਲ ਸਰੀਰ ਛਕਦਾ ਹੈ ਤੇ ਨਾਮ ਅੰਮ੍ਰਿਤ ਮਨ ਛਕਦਾ ਹੈ। ਆ ਦੋਵੇਂ ਚੀਜ਼ਾਂ ਡਿਫਰੈਂਟ ਨੇ। ਖੰਡੇ ਦੀ ਪੌਲ ਇੱਕ ਵਾਰ ਛਕੀ ਜਾਣੀ ਹੈ, ਅੰਮ੍ਰਿਤ ਰੋਜ਼ ਪੀਣਾ ਹੈ। ਮੰਨ ਲਓ ਕੋਈ ਬੰਦਾ ਖੰਡੇ ਦੀ ਪੌਲ, ਅਸੀਂ ਇੱਕ ਸ਼ਬਦ ਬੋਲਦੇ ਹਾਂ, ਮੈਨੂੰ ਅੰਮ੍ਰਿਤ ਛਕੇ ਨੂੰ ਵੀਹ ਸਾਲ ਹੋ ਗਏ। ਨਹੀਂ, ਅੰਮ੍ਰਿਤ ਰੋਜ਼ ਛਕਣਾ ਹੈ। ਖੰਡੇ ਦੀ ਪੌਲ ਲਏ ਨੂੰ ਵੀਹ ਸਾਲ ਹੋ ਸਕਦੇ ਆ, ਅੰਮ੍ਰਿਤ ਰੋਜ਼ ਪੀਣਾ ਹੈ। ਹੁਣ ਆਪਾਂ ਅੰਮ੍ਰਿਤ ਪੀ ਰਹੇ ਹਾਂ ਕੀਰਤਨ ਦੇ ਰੂਪ 'ਚ, ਪਾਠ ਦੇ ਰੂਪ 'ਚ, katha ਦੇ ਰੂਪ 'ਚ। ਜਦੋਂ ਤੁਸੀਂ ਗੁਰਬਾਣੀ ਦਾ ਅਧਿਐਨ ਕਰਦੇ ਹੋ, ਸਮਝ ਲਓ ਜਿਵੇਂ ਪ੍ਰਸ਼ਾਦਾ ਆਪਾਂ ਕੀ ਕਹਿੰਦੇ ਭਲਾ, ਮੈਂ ਸਵੇਰੇ ਨਾਸ਼ਤਾ ਕੀਤਾ, ਦੁਪਹਿਰੇ ਛਕਿਆ, ਸ਼ਾਮੀ ਛਕਿਆ, ਐਦਾਂ ਕੋਈ ਕਹਿੰਦਾ ਸੁਣਿਆ? ਮੈਨੂੰ ਤੇ ਪੰਦਰਾਂ ਸਾਲ ਹੋ ਗਏ ਪ੍ਰਸ਼ਾਦਾ ਛਕੇ ਨੂੰ। ਸਰੀਰ ਨੂੰ ਖੁਰਾਕ ਰੋਜ਼ ਚਾਹੀਦੀ ਹੈ ਨਾ। ਇੱਦਾਂ ਹੀ ਜਿਹੜਾ ਨਾਮ ਅੰਮ੍ਰਿਤ ਹੈ ਰੋਜ਼ ਪੀਣਾ ਹੈ, ਤੇ ਕਿਹਨੇ ਪੀਣਾ ਹੈ? ਮਨ ਨੇ ਪੀਣਾ ਹੈ। ਤਾਂ ਆਖਿਆ ਸੀ ਨਾ, ਅੰਮ੍ਰਿਤ ਪੀਆ ਸਤਿਗੁਰ ਦੀਆ। ਸਤਿਗੁਰ ਦੇ ਕੋਲੋਂ ਨਾਮ ਅੰਮ੍ਰਿਤ ਰੋਜ਼ ਮਿਲਦਾ ਹੈ, ਜਿਹਨੂੰ ਮੇਰਾ ਮਨ ਡੀਕਾਂ ਲਾ ਲਾ ਕੇ ਪੀਂਦਾ ਹੈ। ਰੋਜ਼ ਪੀਣਾ ਹੈ।
ਪਾਠ ਦੇ ਰੂਪ ਚ ਪੀਣਾ ਹੈ, ਕੀਰਤਨ ਦੇ ਰੂਪ ਚ ਪੀਣਾ ਹੈ, katha ਦੇ ਰੂਪ ਚ ਪੀਣਾ ਹੈ। ਅੰਮ੍ਰਿਤ, ਮ੍ਰਿਤ ਦਾ ਅਰਥ ਹੈ ਮੌਤ, ਅੰਮ੍ਰਿਤ ਜਿਹੜਾ ਮੈਨੂੰ ਮ੍ਰਿਤੂ ਹੋਣ ਤੋਂ ਬਚਾਉਂਦਾ ਹੈ, ਜਿਹੜਾ ਮੈਨੂੰ ਮਰਨ ਨਹੀਂ ਦਿੰਦਾ, ਜਿਹੜਾ ਮੇਰੀ ਜ਼ਮੀਰ ਨੂੰ ਜਿਉਂਦਾ ਰੱਖਦਾ ਹੈ, ਉਹ ਨਾਮ ਅੰਮ੍ਰਿਤ ਮੈਨੂੰ ਕਿੱਥੋਂ ਮਿਲਦਾ ਹੈ? ਮੇਰੇ ਗੁਰੂ ਕੋਲੋਂ ਮਿਲਦਾ ਹੈ। ਉਹ ਨਾਂ ਅੰਮ੍ਰਿਤ ਦਾ ਦਾਤਾ ਕੌਣ ਹੈ? ਸੁਰ। ਗੁਰੂ ਅਮਰਦਾਸ ਜੀ ਕਹਿੰਦੇ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੋਦੋ ਪਾਏ, ਇੱਕ ਵੇਖ ਪਰਸਣ ਆਇਆ। ਲਬ ਲੋਭ ਅਹੰਕਾਰ ਚੂਕਾ, ਸਤਿਗੁਰ ਭਲਾ ਪਾਇਆ। ਸਤਿਗੁਰੂ ਚੰਗਾ ਲੱਗਣ ਲੱਗ ਪਿਆ, ਸਤਿਗੁਰੂ ਜੀ ਪਿਆਰੇ ਲੱਗਣ ਲੱਗ ਪਏ। ਅੰਮ੍ਰਿਤ ਨਾਮ ਨਿਧਾਨ ਹੈ। ਸਾਰੇ ਬੋਲੋ ਅੰਮ੍ਰਿਤ ਨਾਮ, ਗੱਜ ਕੇ ਬੋਲੋ ਪਿਆਰਿਓ, ਅੰਮ੍ਰਿਤ ਨਾਮ। ਐਦਾਂ ਬੋਲਿਆ ਕਰੋ ਬਾਣੀ ਸਾਰੇ ਪੜੋ, ਘਰਾਂ ਦੇ ਵਿੱਚ ਮਾਹੌਲ ਐਸਾ ਬਣਾਓ, ਰੋਜ਼ ਦਸ ਮਿੰਟ ਪੰਦਰਾਂ ਮਿੰਟ ਆਪਣੇ ਪਰਿਵਾਰਾਂ ਵਿੱਚ ਸਹਿਜ ਪਾਠ ਕਰਨ ਦੀ ਆਦਤ ਪਾਓ। ਜਿੰਨਾ ਧੀਆਂ ਦੇ ਜਿੰਨਾ ਪੁੱਤਾਂ ਦੇ ਅਜੇ ਆਨੰਦ ਕਾਰਜ ਹੋਣੇ ਆ, ਜਿਵੇਂ ਮਹਿੰਗੇ ਮਹਿੰਗੇ ਮੋਬਾਈਲ ਬੱਚੇ ਮੰਗਦੇ ਆ, ਆਪਾਂ ਲੈ ਕੇ ਦਿੰਦੇ ਆ, ਕੁਝ ਮੰਗਾਂ ਤੁਸੀਂ ਰੱਖੋ ਪੁੱਤ, ਜਦੋਂ ਤੇਰਾ ਆਨੰਦ ਕਾਰਜ ਹੋਵੇ ਆਪਣੇ ਆਨੰਦ ਕਾਰਜ ਦਾ ਸਹਿਜ ਪਾਠ ਖੁਦ ਆਪ ਕਰੀ। ਜਿਹੜੀ ਧੀ ਪੇਕਿਓਂ ਸਹਿਜ ਪਾਠ ਕਰਦੀ ਜਾਏਗੀ, ਸਹੁਰੇ ਘਰ ਵੀ ਜਾ ਕੇ ਥੋੜੀ ਬਹੁਤੀ ਆਦਤ ਪਵੇਗੀ ਨਾ। ਪਰ ਚੇਤਾ ਰੱਖਿਓ, ਧੀ ਉਹੀ ਸਹਿਜ ਪਾਠ ਕਰੇਗੀ ਜਿਹਦੀ ਮਾਂ, ਬੋਲੋ ਭੈਣੋ, ਆਪ ਕਰਦੀ ਹੋਏਗੀ, ਤੇ ਪੁੱਤ ਵੀ ਉਹਦਾ ਹੀ ਕਰੇਗਾ ਜਿਹਦਾ ਬਾਪੂ ਸਹਿਜ ਪਾਠ ਆਪ ਕਰਦਾ ਹੋਵੇ। ਕਰਕੇ ਵੇਖੋ, ਆਪਣੇ ਸਤਿਗੁਰ ਦੀ ਗੋਦ ਵਿੱਚ ਬਹਿ ਕੇ ਆਨੰਦ ਲੈ ਕੇ ਵੇਖੋ, ਪੜੋ ਬਾਣੀ ਨੂੰ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਜਿਸ ਸਿਮਰਤ ਸਭ ਕਿਲ ਵਿਖ ਨਾਸੈ, ਜਿਹਨੂੰ ਸਿਮਰਨ ਦੇ ਨਾਲ ਕਿਲ ਵਿਖ ਮਾੜੇ ਵਿਚਾਰ ਖਤਮ ਹੋ ਜਾਂਦੇ ਨੇ। ਪਿਤਰੀ ਹੋਏ ਉਧਾਰੋ। ਇੱਕ ਤੇ ਦੁਨੀਆ ਤੋਂ ਜਾ ਚੁੱਕੇ ਆ ਨਾ ਪਿੱਤਰ, ਵੱਡ ਵਡੇਰੇ ਸਾਡੇ ਤਾਏ ਚਾਚੇ ਮਾਮੇ ਜੋ ਵੀ ਵੱਡ ਵਡੇਰੇ ਸੀ, ਉਹਨਾਂ ਨੇ ਚੰਗੇ ਕੰਮ ਕੀਤੇ ਮਾੜੇ ਕੀਤੇ। ਜਦੋਂ ਉਹਨਾਂ ਦੀ ਕੁੱਲ ਵਿੱਚ ਕੋਈ ਪੈਦਾ ਹੁੰਦਾ ਨਾ, ਲੋਕ ਕਹਿੰਦੇ ਠੀਕ ਹੈ ਯਾਰ, ਆਹ ਤੇ ਇਨਸਾਨ ਚੰਗਾ ਹੈ ਨਾ। ਇੱਕ ਤੇ ਬਾਹਰਲੇ ਪਿੱਤਰ ਹੋ ਗਏ, ਇੱਕ ਅੰਦਰਲੇ ਪਿੱਤਰ ਹੋ ਗਏ। ਤੁਹਾਡੇ ਕਰਮ ਇੰਦਰੇ, ਤੁਹਾਡੇ ਗਿਆਨ ਇੰਦਰੇ, ਇਹਨਾਂ ਦਾ ਵੀ ਉਧਾਰ ਹੁੰਦਾ ਹੈ। ਅੱਖਾਂ ਚੰਗੀਆਂ, ਕੰਨ ਚੰਗੇ, ਜ਼ੁਬਾਨ ਚੰਗੀ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨਾ ਪਾਰੋ।